ਆਪ ਕੋਲ ਜਵਾਕ ਜਿਨ੍ਹਾਂ ਦਾ ਮਾਂ ਪਿਓ ਹੈ ਨਹੀਂ ਗਾ।
ਬੱਚੇ ਬੇਘਰ ਹੋ ਗਏ ਨੇ ਹੁਣ। ਹੋਰ ਕਿੱਥੇ ਕਿੱਥੇ ਘਰ ਬਣਾਏ ਆ?
ਇਹੋ ਘਰ ਆ, ਹੋਰ ਕਿਹੜਾ ਘਰ ਆ?
ਉਹ ਕਹਿੰਦੇ ਹੋਰ ਵੀ ਘਰ ਢਾਉਣਾ।
ਮੇਰਾ ਤਾਂ ਇਹੋ ਘਰ ਆ ਵੀ ਢਾਹ ਜਾਓ। ਹਾਂ, ਘਰ ਬੂਹਾ ਢਾਹ ਤਾ ਅੱਜ ਮੈਂ ਨਾ ਤੁਹਾਨੂੰ ਦੱਸਾਂ, ਜਿਹਨੇ ਪਤਾ ਨੀ ਕਿੱਦਾਂ ਧੱਕੇ ਖਾਣੇ ਕਿੱਥੇ ਨਹੀਂ। ਮੇਰਾ ਕੋਈ ਨਾਂ ਨੀ ਗਾ। ਨਜਾਇਜ਼ ਢਾਇਆ, ਕਿਸੇ ਨੇ ਕਿਹਾ ਨੀ ਵੀ ਉਹ ਵੇਚਦੀ ਸੀ ਫੋਟੋ ਲਾਉਣੇ ਆਉਂਦੇ ਫੋਟੋ।
ਕੌਣ ਵੇਚਦੀ ਆ?
ਮੈਂ ਸਮਾਨ ਵੇਚਦੀ ਹਾਂ, ਮੇਰਾ ਪੁੱਛ ਕੇ ਮੁਲਕ ਮੈਂ ਉਹ ਨੀ ਕੋਈ ਗੱਲ ਕਰਦਾ। ਇੱਥੇ ਤੇ ਸਾਰੇ ਪਏ ਆ। ਸੱਤ ਪਰਚਾ ਤਾਂ ਉਹਨਾਂ ਦਾ ਘਰ ਢਾਓ ਕਿ ਮੇਰਾ ਢਾਉਣਾ ਸੀਗਾ? ਮੇਰਾ ਨਜਾਇਜ਼ ਢਾਤਾ ਵਾ। ਉਹਨਾਂ ਦੇ ਢਾਓ ਜਿਹਨਾਂ ਦੇ ਪਰਚੇ ਆ।
ਤੁਹਾਡੇ ਬੱਚੇ, ਤੁਹਾਡੇ ਪੋਤਰੇ ਜੇਲ੍ਹ 'ਚ ਨੇ?
ਵੱਡਾ ਪਖੰਡ ਬਣਾਇਆ ਆ। ਮੈਂ ਪੁੱਛ ਕੇ ਕਿਸੇ ਨੂੰ ਮੈਂ ਵੇਚਦੀ ਸਾਂ? ਆ, ਮੰਗ ਕਰਦੀ ਹਾਂ, ਘਰ ਢਾਹ ਜਾਓ ਆ ਤੋ ਉੱਥੇ ਕੋਠੇ ਪਾ ਦਿਓ ਮੇਰੇ। ਮੰਗ ਮੇਰੀ ਇਹ ਆ। ਨਹੀਂ ਠੀਕ ਆ, ਵੇਖ ਮੈਂ ਕਿੱਡੀ ਔਖੀ ਆ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਸਬੰਧ ਵਿੱਚ ਅੱਜ Jandialaguru ਅਧੀਨ ਪਿੰਡ ਧਾਰੜ ਵਿਖੇ ਇਹ ਜੋ ਨਸ਼ਾ ਤਸਕਰ ਆ, ਉਹਨਾਂ ਦਾ ਜਿਹੜੇ ਘਰ ਢਾਏ ਜਾ ਰਹੇ ਆ। ਮੈਂ ਆਪਣੇ ਕੈਮਰਾ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ, ਜੋ ਕਿ ਬੜੀ ਮਿਹਨਤ ਦੇ ਨਾਲ ਜਦੋਂ ਕੋਈ ਘਰ ਬਣਾਇਆ ਜਾਂਦਾ, ਬੜੀ ਮਿਹਨਤ ਨਾਲ ਬਣਾਇਆ ਜਾਂਦਾ ਵਾ, ਪਰ ਜੋ Punjab ਸਰਕਾਰ ਵੱਲੋਂ ਜਿਹੜਾ ਵਾ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਉਹਦੇ ਆਧਾਰ ਤੇ ਜਿਹੜੇ ਆ ਨਸ਼ਾ ਤਸਕਰਾਂ ਦੇ ਜਿਹੜੇ ਆ ਘਰ ਜਿਹੜੇ ਆ ਢਾਏ ਜਾ ਰਹੇ ਆ। ਔਰ ਇਹਦੇ ਇੱਥੇ ਜਿਹੜੇ ਇੱਕ ਮਾਤਾ ਵੀ ਹੈਗੀ ਸੀਗੀ ਜਿਹੜੀ ਬਜ਼ੁਰਗ, ਔਰ ਉਹ ਪੋਤਰਾ ਸੀਗਾ, ਉਹ ਵਿਚਾਰੇ ਰੋਕ ਰੋਕ ਲਾ ਰਹੇ ਸੀਗੇ ਵੀ ਜਿਹੜਾ ਸਾਡਾ ਘਰ ਜਿਹੜਾ ਕਿਉਂ ਤੋੜ ਦਿੱਤਾ ਗਿਆ। ਔਰ ਮਾਤਾ ਜਿਹੜੇ ਬਾਰ-ਬਾਰ ਜਿਹੜਾ ਕਹਿ ਰਹੀ ਸੀ ਵੀ ਮੇਰਾ ਮੇਰਾ ਘਰ ਕਿਹੜਾ ਵਾ, ਕਿਉਂਕਿ ਉਹ ਮਾਤਾ ਵੀ ਉਹਨਾਂ ਨਾਲ ਹੀ ਹੋਏਗੀ। ਜੋ ਨਸ਼ਾ ਤਸਕਰ ਆ, ਉਹ ਇਸ ਟਾਈਮ ਜਿਹੜੇ ਜ- ਜੇਲ੍ਹ ਦੇ ਵਿੱਚ ਹੈਗੇ ਆ। ਇਸ ਸੰਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਮਨਜਿੰਦਰ ਸਿੰਘ ਹੋਣਾ ਨਾਲ, ਔਰ ਉਹਨਾਂ ਕੋਲ ਪੁੱਛਾਂਗੇ ਵੀ ਕਿ ਅੱਜ ਕਿੰਨੇ ਢ- ਘਰ ਜਿਹੜੇ ਢਾਏ ਗਏ ਆ। ਗੱਲਬਾਤ ਕਰਦੇ ਐਸਐਸਪੀ ਸਾਹਿਬ ਨਾਲ।
ਤੇ ਪਹੁੰਚੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅੱਜ?
ਦੇਖੋ ਜੀ, Punjab ਸਰਕਾਰ ਦੇ ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਤੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਾਰੜ, ਥਾਣਾ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਹੱਤੀ ਵਿਖੇ ਆਏ ਹਾਂ। ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀਆਂ ਜਿਹੜੀਆਂ ਛੱਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ, ਇੱਥੇ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਹਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ। ਕਾਫੀ ਜ਼ਿਆਦਾ ਇਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਹੈ। ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ, ਹੈਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ। ਜਗਪ੍ਰੀਤ ਸਿੰਘ ਏਲੀਆਸ ਜੱਗਾ ਸਨ of Balwinder Singh ਅਤੇ ਸਤਨਾਮ ਏਲੀਆਸ ਸੱਤਾ ਸਨ of Baldev Singh, ਇਹ ਦੋਵਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ ਸੱਤ ਪਰਚੇ ਨੇ ਤੇ ਸੱਤੇ ਤੇ ਚਾਰ ਪਰਚੇ ਐਨਡੀਪੀਐਸ ਐਕਟ ਦੇ ਤਹਿਤ ਰਜਿਸਟਰ ਕੀਤੇ ਗਏ ਨੇ। ਇਹ ਦੋਵੇਂ ਜਣੇ ਜੇਲ੍ਹ 'ਚ ਨੇ ਬੰਦ, ਤੇ ਇਹਨਾਂ ਨੇ ਜਿਵੇਂ ਸਾਨੂੰ ਬੀਡੀਪੀਓ ਸਾਹਿਬ ਨੇ ਇਤਲਾਹ ਦਿੱਤੀ ਕਿ ਇਹਨਾਂ ਨੇ ਛੱਪੜ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਇਹ ਆਪਣੀਆਂ ਕੋਠੀਆਂ, ਮਕਾਨ, ਹਵੇਲੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਇਹ ਜਿਹੜਾ ਕਬਜ਼ਾ ਛੁਡਾਇਆ ਜਾਵੇ। ਸਾਡੀ ਪੁਲਿਸ ਟੀਮ ਮੌਕੇ ਤੇ ਇੱਥੇ ਹਾਜ਼ਰ ਹੈ ਤੇ ਜਿਹੜਾ ਇਹ ਕਬਜ਼ਾ ਹੈਗਾ, ਇਹ ਮੁੜ ਜਿਹੜਾ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ। ਇਹ ਨਸ਼ਾ ਜਿਹੜੇ ਤਸਕਰ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਦਾਂ ਹੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਚੱਲਦੀ ਰਹੇਗੀ।
ਤਾਂ ਸਰ, ਕਿੰਨੇ ਸਮੇਂ ਤੋਂ ਇਹ ਇੱਥੇ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ?
ਇਹ ਜੀ ਸ਼ੁਰੂ ਤੋਂ ਹੀ ਇੱਥੇ ਰਹੇ ਨੇ ਰਹਿ ਰਹੇ ਨੇ। ਪਿੰਡ ਵਾਲਿਆਂ ਨੇ ਜਿਵੇਂ ਆਪਣੇ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਸੀਗੀ ਤਰਸ ਦੇ ਆਧਾਰ ਤੇ, ਤੇ ਇਹਨਾਂ ਨੇ ਮਾੜਾ ਕੀਤਾ, ਸੁਸਾਇਟੀ ਨਾਲ ਮਾੜਾ ਕੀਤਾ, ਪਿੰਡ ਵਾਲਿਆਂ ਨਾਲ ਮਾੜਾ ਕੀਤਾ। ਇਹ ਨਸ਼ੇ ਦੇ ਕਾਰੋਬਾਰ 'ਚ ਪਤਾ ਨਹੀਂ ਕਿੰਨੇ ਲੋਕਾਂ ਦੇ ਘਰ ਇਹਨਾਂ ਨੇ ਤਬਾਹ ਕੀਤੇ ਤੇ ਅੱਜ ਇਹਨਾਂ ਤੇ ਕਾਰਵਾਈ ਹੋ ਰਹੀ ਹੈ Punjab ਸਰਕਾਰ ਦੀ ਜਿਹੜੀ।
ਸਰ, ਇਸ ਤੋਂ ਇਲਾਵਾ ਕਿੰਨੀ ਕੁ ਪ੍ਰਾਪਰਟੀ ਇਹਨੇ ਬਣਾਈ ਹੈ ਜੀ?
ਸਰ, ਕਿੰਨੇ ਹੋਰ ਕਿੰਨੇ ਕੁ ਪਿੰਡ ਇਦਾਂ ਦੇ ਇੱਥੇ ਹੈਗੇ ਜੀ?
ਇਹ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ 'ਚ ਪੰਜਵੀਂ ਐਸੀ ਥਾਂ ਹੈ ਜਿੱਥੇ ਇੱਦਾਂ ਦੀ ਇਹ ਇਲੀਗਲ ਡਿਮੋਲੀਸ਼ਨ ਦੀ ਡਰਾਈਵ ਚੱਲ ਰਹੀ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਤੇ ਕਰਾਂਗੇ।
ਸਰ, ਜਗਪ੍ਰੀਤ ਉਹਨਾਂ ਦੇ ਵੱਲੋਂ ਹੋਰ ਵੀ ਕੋਈ ਆਪਣੀ ਜਗ੍ਹਾ ਜਿਹੜੀ ਹੈ ਬਣਾਈ ਗਈ ਹੈ ਜੀ ਵੱਖ-ਵੱਖ ਜਗ੍ਹਾ ਦੇ ਉੱਪਰ?
ਸਾਰੀਆਂ ਜਿਹੜੀਆਂ ਹੈਗੀਆਂ ਜੀ, ਅਸੀਂ ਪੂਰੀਆਂ ਬਰੀਕੀ ਨਾਲ ਤਸਦੀਕ ਕਰ ਰਹੇ ਹਾਂ ਤੇ ਜਿਹੜੇ ਕਾਨੂੰਨੀ ਧਾਰਾਵਾਂ ਨੇ ਅਠਾਹਠ ਐਫ ਜਾਂ ਜਿਹੜੀ ਇੱਕ ਸੌ ਸੱਤ ਬੀ ਐਨ ਐਸ ਦੇ ਤਹਿਤ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ। ਜਿਹੜੇ ਇੱਦਾਂ ਦੇ ਲੋਕ ਨੇ, ਜਿਹੜੇ ਇਹ ਸੋਚਦੇ ਨੇ ਕਿ ਮਾੜਾ ਧੰਦਾ ਕਰਕੇ, ਨਸ਼ਿਆਂ ਦਾ ਕਾਰੋਬਾਰ ਕਰਕੇ ਅਸੀਂ ਸੁਖੀ ਰਵਾਂਗੇ, ਅਸੀਂ ਆਪਣੀਆਂ ਹਵੇਲੀਆਂ ਬਣਾਵਾਂਗੇ, ਇਹਨਾਂ ਨੂੰ ਸਖਤ ਚੇਤਾਵਨੀ ਹੈ Punjab ਸਰਕਾਰ ਵੱਲੋਂ ਕਿ ਇੱਦਾਂ ਤੁਹਾਨੂੰ ਅਮਨ ਚੈਨ ਨਾਲ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਚੋਂ, ਇਹ ਧੰਦੇ ਚੋਂ ਬਾਹਰ ਨਿਕਲਣਾ ਹੀ ਪਏਗਾ।
ਸਰ, ਕਿੱਥੇ ਪਰਚੇ ਕਿੰਨੇ ਦਰਜ ਨੇ ਸਰ?
ਕਿੰਨੇ ਪਰਚੇ ਦਰਜ ਨੇ ਸਰ ਇਹਨਾਂ ਦੇ ਉੱਪਰ ਜਿਹੜੇ ਜਗਪ੍ਰੀਤ ਉਹਨਾਂ ਦੇ?
ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਜਗਪ੍ਰੀਤ ਜੱਗਾ ਹੈ, ਇਹਦੇ ਖਿਲਾਫ ਸੱਤ ਐਨ ਡੀ ਪੀ ਐਸ ਦੇ ਮੁਕੱਦਮੇ ਨੇ ਰਜਿਸਟਰਡ ਤੇ ਸੱਤੇ ਦੇ ਖਿਲਾਫ ਚਾਰ ਐਨ ਡੀ ਪੀ ਐਸ ਦੇ ਮੁਕੱਦਮੇ ਨੇ ਤੇ ਹਜੇ ਵੀ ਇਹ ਦੋਵੇਂ ਜੇਲ੍ਹ 'ਚ ਬੰਦ ਨੇ।
ਸਰ, ਜਿੱਥੇ ਨਸ਼ਾ ਤਸਕਰਾਂ ਦੇ ਵਿੱਚ ਖੋਫ ਹੈ, ਉੱਥੇ ਆਮ ਲੋਕ ਬੜੇ ਖੁਸ਼ ਨੇ ਇਹਨਾਂ ਕਾਰਵਾਈਆਂ ਨੂੰ ਲੈ ਕੇ, ਉਹਨਾਂ ਨੂੰ।
ਸਰ, ਲੋਕਾਂ ਨੂੰ ਕੀ ਮੈਸੇਜ ਹੈ ਜੀ?
ਲੋਕਾਂ ਦੇ ਵੱਲੋਂ ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ 'ਚ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਹੈ। ਲੋਕੀ ਆਪ ਵੱਧ ਚੜ੍ਹ ਕੇ ਜਿਹੜੇ ਡੀ ਐਡਿਕਸ਼ਨ ਸੈਂਟਰਸ 'ਚ ਭਰਤੀ ਹੋ ਰਹੇ ਨੇ, ਹੋਰ ਸੈਂਟਰਾਂ 'ਚ ਜਿਹੜੇ ਹੈਗੇ ਆ ਭਰਤੀ ਹੋ ਰਹੇ ਨੇ। Punjab ਸਰਕਾਰ ਦੀਆਂ ਜਿਹੜੀਆਂ ਸਾਡੇ ਰੀਹੈਬ ਸੈਂਟਰਸ 'ਚ ਵੱਖ-ਵੱਖ ਵੋਕੇਸ਼ਨਲ ਟ੍ਰੇਨਿੰਗ ਜਿਹੜੀ ਹੈ, ਉਹ ਵੀ ਉਹ ਉਹਨਾਂ ਦਾ ਵੀ ਲਾਭ ਮਾਣ ਰਹੇ ਨੇ ਤੇ ਜਿਹੜੇ ਜਿਹੜੀਆਂ Punjab ਸਰਕਾਰ ਇਹਨਾਂ ਨੂੰ ਨੌਕਰੀਆਂ ਵੰਡ ਰਹੀ ਹੈ ਜਿਹੜੀ ਹੈ ਇੰਨੇ ਜੰਗੀ ਪੱਧਰ ਤੇ, ਤੇ ਲੋਕੀ ਜਿਹੜੇ ਯੂਥ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ, ਬਹੁਤ ਜ਼ਿਆਦਾ ਇੰਗੇਜਮੈਂਟ ਹੋ ਰਹੀ ਹੈ।
ਸਰ, Jandialaguru ਦੇ ਵਿੱਚ ਕਿੰਨੇ ਕੁ ਹੈਗੇ ਜੇ ਘਰ?
ਸਰ, ਨਸ਼ਾ ਨਸ਼ਾ ਤਾਂ ਅਜੇ ਵੀ ਬਹੁਤ ਹੈ ਜੀ, ਨਸ਼ਾ ਕਿੰਨਾ ਬਹੁਤ ਜ਼ਿਆਦਾ ਵਿਕ ਰਿਹਾ ਜੀ ਨਸ਼ਾ।
ਦੇਖੋ ਜੀ,
ਜੰਡਿਆਲਾ ਗੁਰੂ ਦੇ ਵਿੱਚ ਕਿੰਨੇ ਘਰ ਹੈਗੇ ਜੀ?
ਹਜੇ ਅਸੀਂ ਬਹੁਤ ਜ਼ਿਆਦਾ ਆਈਡੈਂਟੀਫਿਕੇਸ਼ਨ ਅੱਗੇ ਵੀ ਪਹਿਲਾਂ ਕੀਤੀਆਂ ਸੀਗੀਆਂ ਜੰਡਿਆਲੇ ਗੁਰੂ ਜੀ, ਇਹ ਦੂਜੀ ਵਾਰੀ ਜਿਹੜਾ ਹੈਗਾ ਇਹ ਇਲੀਗਲ ਡਿਮੋਲੀਸ਼ਨ ਜਿਹੜੀ ਚੱਲ ਰਹੀ ਸੀਗੀ ਉਹ ਚੱਲ ਰਹੀ ਹੈ।
ਇਹਨਾਂ ਸਰ ਕਿੰਨੇ ਜਾਣੇ ਦੇ ਪਰਚੇ ਦਰਜ ਹੈ?
ਇਹਨਾਂ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਜੱਗੇ ਤੇ ਸੱਤ ਨੇ ਤੇ ਜਿਹੜਾ ਸੱਤਾ ਹੈਗਾ ਉਹਦੇ ਤੇ ਚਾਰ ਪਰਚੇ ਨੇ।
ਇਹ ਪਰਿਵਾਰ ਚ ਕਿੰਨੇ ਜਾਣੇ ਦੇ?
ਪਿੰਡਾਂ ਦੇ ਵਿੱਚ ਵੈਦ ਵੈਦ ਜਿਹੜੀ ਜ਼ਹਿਰੀਲੀ ਸ਼ਰਾਬ ਜਿਹੜੀ ਵਰਤਾਈ ਜਾ ਰਹੀ ਹੈ ਜਾਂ ਵੰਡੀ ਜਾ ਰਹੀ ਆ, ਉਹ ਵੀ ਵੇਚੀ ਜਾ ਰਹੀ ਹੈ, ਕੀ ਲੱਗਦਾ ਕਿ ਉਸ ਤੇ ਵੀ ਕੋਈ ਕਾਰਵਾਈ ਕਰ?
ਇਹਨਾਂ ਦੇ। ਬਿਲਕੁਲ ਚੱਲ ਰਹੀ ਹੈ ਜੀ। ਪਿਛਲੇ ਦਿਨਾਂ 'ਚ ਤੁਸੀਂ ਦੇਖੋਗੇ ਪੰਜਾਹ ਤੋਂ ਵੱਧ ਐਕਸਾਈਜ਼ ਐਕਟ ਦੇ ਪਰਚੇ ਜਿਹੜੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹਾ ਵੱਲੋਂ ਰਜਿਸਟਰ ਕੀਤੇ ਗਏ ਨੇ ਤੇ ਜਿਹੜੇ ਉਹਨਾਂ ਦੇ ਖਿਲਾਫ ਵੀ ਜਿਹੜੀ ਇੱਦਾਂ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਹੈ, ਸਖਤ ਤੋਂ ਸਖਤ ਕਾਰਵਾਈ ਜਿਹੜੀ ਅਸੀਂ ਕਰਾਂਗੇ।
ਠੀਕ ਹੈ ਸਰ,
ਸਰ, ਲੋਕਾਂ ਦਾ ਕੀ ਸਹਿਯੋਗ ਹੈ? ਲੋਕਾਂ ਦਾ ਸਹਿਯੋਗ?
ਲੋਕੀ ਬਹੁਤ ਹੀ ਜ਼ਿਆਦਾ ਪੋਜ਼ਿਟਿਵਲੀ ਸਾਡੇ ਨਾਲ ਜੁੜ ਰਹੇ ਨੇ। ਲੋਕੀ ਸਾਨੂੰ ਆਪ ਆ ਕੇ ਦੱਸਦੇ ਨੇ, ਇਨਫੋਰਮੇਸ਼ਨ ਦਿੰਦੇ ਨੇ ਕਿ ਇਹ ਫਲਾਣਾ ਬੰਦਾ ਹੈਗਾ, ਇਹ ਨਸ਼ਾ ਵੇਚ ਰਿਹਾ, ਇਹ ਫਲਾਣਾ ਬੰਦਾ ਹੈ, ਇਹਨੇ ਇੱਥੇ ਨਜਾਇਜ਼ ਪ੍ਰਾਪਰਟੀ ਹੈਗੀ ਹੈ ਇਹਦੀ। ਇਹ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਹੁੰਦੀ ਹੈ। ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਤੇ ਅਸੀਂ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਦਾ ਬਿਲਕੁਲ ਸਾਥ ਨਾ ਦਿੰਦੇ ਹੋਏ ਪ੍ਰਸ਼ਾਸਨ ਦਾ ਸਾਥ ਦਿਓ, ਸਰਕਾਰ ਦਾ ਸਾਥ ਦਿਓ। ਜਿਹੜਾ ਯੁੱਧ ਨਸ਼ਾ ਵਿਰੁੱਧ ਇਹ ਚਾਲੂ ਹੈ, ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨੂੰ ਹੋਰ ਵੀ ਕਾਮਯਾਬ ਬਣਾਓ ਤੇ ਆਪਣਾ ਜਿਹੜਾ Punjab ਦੀ ਸੁਸਾਇਟੀ ਹੈ, ਜਿਹੜਾ ਆਪਣਾ ਸਮਾਜ ਹੈ, ਇਹਨੂੰ ਨਸ਼ਿਆਂ ਤੋਂ ਉਲਟ ਆਪਾਂ ਖੁਸ਼ਹਾਲ ਸਮਾਜ ਬਣਾਈਏ, ਇੱਕ ਇੱਦਾਂ ਦਾ ਸਮਾਜ ਬਣਾਈਏ ਜਿੱਥੇ ਆਪਣਾ Punjab ਸੋਨੇ ਦੀ ਚਿੜੀ ਬਣੇ ਤੇ ਇਹਦੇ ਲਈ ਤੁਹਾਡੇ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ।
ਆਹ ਘਰ ਬੂਹਾ ਢਾਹ ਤਾ ਅੱਜ ਮੈਂ ਨਾ ਤੁਹਾਨੂੰ ਦੱਸਾਂ, ਜਿਹਨੇ ਪਤਾ ਨਹੀਂ ਕਿੱਦਾਂ ਧੱਕੇ ਖਾਣੇ ਕਿੱਥੇ ਨਹੀਂ ਖਾਣੇ। ਮੇਰਾ ਕੋਈ ਨਾਂ ਨੀ ਗਾ। ਨਜਾਇਜ਼ ਢਾਇਆ, ਕਿਸੇ ਨੇ ਕਿਹਾ ਨੀ ਵੀ ਉਹ ਵੇਚਦੀ ਸੀ। ਆਹ ਫੋਟੋ ਲਾਉਣੇ ਆਉਂਦੇ ਫੋਟੋ।
ਕੌਣ ਵੇਚਦੀ ਆ? ਨਹੀਂ, ਅੱਜ ਤੁਹਾਡੇ ਘਰ ਦੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਘਰ ਢਾਇਆ ਜਾ ਰਿਹਾ। ਕਦੋਂ ਤੋਂ ਰਹਿ ਰਹੇ ਤੁਸੀਂ ਇੱਥੇ? ਕਿੰਨੇ ਸਮੇਂ ਤੋਂ ਰਹਿ ਰਹੇ ਹੋ ਇੱਥੇ? ਹਾਂਜੀ,
ਅਸੀਂ ਕੋਈ ਵੀ ਨਹੀਂ ਰਹਿੰਦੇ। ਮੈਂ ਸਮਾਨ ਵੇਚਦੀ ਹਾਂ, ਮੇਰਾ ਪੁੱਛ ਕੇ ਮੁਲਕ ਮੈਂ ਉਹ ਨੀ ਕੋਈ ਗੱਲ ਕਰਦਾ ਇੱਥੇ ਤੇ ਸਾਰੇ ਬਣੇ।
ਉਹ ਕਹਿੰਦੇ ਤੁਹਾਡੇ ਬੱਚਿਆਂ ਦੇ ਪਰਚੇ ਨੇ ਸੱਤ।
ਸਾਤੋਂ ਪਰਚਾ ਤੋਂ ਉਹਨਾਂ ਦਾ ਘਰ ਢਾਓ ਕਿ ਮੇਰਾ ਢਾਉਣਾ ਸੀਗਾ? ਮੇਰਾ ਨਜਾਇਜ਼ ਢਾਤਾ ਵਾ। ਉਹਨਾਂ ਦੇ ਢਾਓ ਜਿਨ੍ਹਾਂ ਦੇ ਪਰਚੇ ਆ।
ਤੁਹਾਡੇ ਬੱਚੇ ਹੈਗੇ ਨੇ?
ਹੈਂ?
ਤੁਹਾਡੇ ਬੱਚੇ ਹੈਗੇ ਨੇ?
ਮੇਰੇ ਮੁੰਡੇ ਪੋਤਰੇ ਜਿਨ੍ਹਾਂ ਉਹਨਾਂ ਦਾ ਢਾਓ, ਮੇਰਾ ਕਿਉਂ ਢਾਇਆ?
ਅੱਛਾ,
ਮੈਂ ਇਹ ਨਹੀਂ ਮੇਰਾ ਕਿਉਂ ਢਾਇਆ, ਮੈਂ ਵੇਚਦੀ ਸਾਂ।
ਤੁਹਾਡੇ ਪੋਤਰੇ ਸਮਾਨ ਵੇਚਦੇ ਸੀ?
ਵੇਚਣ ਨਾ ਵੇਚਣ, ਘਰ ਤੇ ਵੇਚਦੇ ਨੀ, ਕਦੀ ਫੜਿਆ ਨਾ ਪੋਤਰੇ ਨੂੰ ਇੱਥੋਂ।
ਉਹ ਕਹਿੰਦੇ ਬੜੀ ਵਾਰ ਪੁਲਿਸ ਆਈ ਆ ਜੀ ਇੱਥੇ।
ਪਰ ਪੁਲਿਸ ਆ ਕੇ ਜਾਂਦੀ, ਸਮਾਨ ਫੜ ਲਿਆ, ਕੋਈ ਚੀਜ਼ ਉਹਨਾਂ ਕੋਲ ਫੜੀ ਸੀ ਇਹਨਾਂ ਨੇ?
ਉਹ ਕਹਿੰਦੇ ਸੱਤ ਪਰਚੇ ਨੇ ਇਹਨਾਂ ਦੇ।
ਵਾਹ, ਸੱਤ ਪਰਚੇ ਮੇਰੇ ਤੇ ਆ, ਮੇਰਾ ਤਾਂ ਘੱਟ ਆਇਆ।
ਤੁਹਾਡੇ ਜਿਹੜੇ ਪੋਤਰੇ ਹੁਣ ਕਿੱਥੇ, ਜੇਲ੍ਹ ਦੇ ਵਿੱਚ ਆ?
ਆਹ ਆਹ
ਤੁਹਾਡੇ ਪੋਤਰੇ ਜੇਲ੍ਹ 'ਚ ਨੇ?
ਵੱਡਾ ਪਖੰਡ ਬਣਾਇਆ ਆ। ਮੈਂ ਪੁੱਛ ਕੇ ਕਿਸੇ ਨੂੰ ਮੈਂ ਵੇਚਦੀ ਸਾਂ?
ਮਾਤਾ, ਕੀ ਮੰਗ ਕਰਦੇ ਜੇ? ਮੰਗ ਕੀ ਕਰਦੇ?
ਆ, ਮੰਗ ਕਰਦੀ ਆ ਘਰ ਢਾਹ ਜਾਓ, ਆ ਤੁਸ ਕੋਠੇ ਪਾ ਜਾਓ ਮੇਰੇ। ਮੰਗ ਮੇਰੀ ਇਹ ਆ। ਨਹੀਂ ਠੀਕ ਆ, ਵੇਖ ਮੈਂ ਕਦੀ ਔਖੀ ਆ। ਆਪ ਕੋਲ ਜਵਾਕ ਜਿੰਨਾਂ ਦਾ ਮਾਂ ਪਿਓ ਨਹੀਂ ਆ।
ਬੱਚੇ ਬੇਘਰ ਹੋ ਗਏ ਨੇ ਹੁਣ।
ਹੋਰ ਕਿੱਥੇ ਕਿੱਥੇ ਘਰ ਬਣਾਏ ਆ?
ਇਹੋ ਘਰ ਆ, ਹੋਰ ਕਿਹੜਾ ਘਰ ਆ?
ਉਹ ਕਹਿੰਦੇ ਹੋਰ ਵੀ ਘਰ ਢਾਉਣ ਵਾਲਾ।
ਮੇਰਾ ਤਾਂ ਇਹੋ ਘਰ ਆ ਵੀ ਢਾਹ ਘਰ ਜੋ ਮੈਂ ਮੈਂ ਬੈਠੀ ਬਾਜ਼ਾਰ ਚ ਬਹਿ ਰਹੂੰ, ਮੈਨੂੰ ਕਿਸੇ ਨੇ ਕੀ ਕਹਿਣਾ।
ਹਾਂ, ਬੱਚੇ ਨੇ ਤੁਹਾਡੇ ਜਿਹੜੇ ਨਾਲ ਖੜੇ ਨੇ?
ਉਹ ਚਲੇ।
ਇਹਨਾਂ ਦਾ ਕੀ ਗੱਲ ਕੀ ਹੋਈ ਆ?
ਉਹ ਓਦਾਂ ਆਣ ਕੇ ਘਰ ਢਾਹ ਤਾ।
ਕਿਉਂ ਢਾਇਆ ਘਰ ਪਤਾ?
ਸਾਡਾ ਨੀ ਕੋਈ ਤਰਕ ਹੈਗਾ ਮੁੰਡਿਆਂ ਨਾਲ, ਪਰ ਪੰਚਾਇਤ ਨੀ ਚੰਗੀ। ਜਦ ਮੈਂ ਵੇਚਾਂ ਨਾ ਕਰਾਂ ਨਾ ਕੋਈ ਸਮਾਨ ਨਾ ਕੋਈ ਲ- ਮੇਰਾ ਤਾਂ ਫਰਜ਼ ਹੀ ਨੀ ਘਰ ਢਾਉਣ ਦਾ।
ਪਰ ਤੁਹਾਡੇ ਪਿੰਡ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੇ।
ਪਿੰਡ ਵਾਲਿਆਂ ਦਾ ਢਵਾਇਆ ਤਾਂ ਮੈਂ ਕੋਈ ਕੋਈ ਡਰਦੀ ਨੀ ਆ। ਆਹ ਪਰ ਮੂੰਹ ਕਰ ਲਵਾਂ, ਸੱਤ ਸੱਤ ਅੱਠ ਅੱਠ ਵੋਟਾਂ ਕੇ ਦੱਸਦਾ।
ਜਿਹੜਾ ਪਿੰਡ ਧਾਰੜ ਵਿੱਚ ਜਿਹੜਾ Punjab ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ?
ਨਹੀਂ, ਵੈਸੇ ਹੈ ਵਧੀਆ ਵਾ, ਵਧੀਆ ਗੱਲ ਆ ਜਿਹੜੀ ਆ ਮਤਲਬ ਅ, ਚਲਾਇਆ ਵਾ, ਇਹਦੇ ਨਾਲ ਬੜਾ ਫਰਕ ਪਿਆ ਵਾ। ਤੇ ਬਾਕੀ ਆ ਜਿਹੜਾ ਹੁਣ ਅ, ਘਰ ਢਾਉਣ ਵਾਲਾ ਵਾ, ਇਹਦੇ ਨਾਲ ਚਲੋ ਥੋੜ੍ਹਾ ਜਿਹਾ ਡਰ ਤੇ ਮਨ ਦੇ ਅੰਦਰ ਪਊਗਾ ਹੀ, ਮਤਲਬ ਫਰਕ ਤਾਂ ਪਊਗਾ ਹੀ। ਜੇ ਸਰਕਾਰ ਦੀ ਪਹਿਲ ਹੈ, ਚਲੋ ਵਧੀਆ ਕੰਮ ਕੀਤਾ ਸਰਕਾਰ ਨੇ, ਤੇ ਇਹਦੇ ਨਾਲ ਚਲੋ ਜ਼ਿਆਦਾ ਨਹੀਂ ਤਾਂ ਪੰਜਾਹ ਪਰਸੈਂਟ ਤੱਕ ਤੇ ਫਰਕ ਪਊਗਾ ਹੀ। ਤੇ ਜੇ ਮ-
ਮਤਲਬ ਉਹਦਾ ਜਿਹਦੇ ਨਾਲ ਨਸ਼ਾ ਥੋੜਾ ਘਟੇਗਾ।
ਹਾਂ, ਘਟੇਗਾ, ਥੋੜ੍ਹਾ ਜਿਹਾ ਜ਼ਰੂਰ ਘਟੇਗਾ।
ਮਤਲਬ ਤਾਂ ਇਹ ਸਕੀਮ ਨੂੰ, ਮੁਹਿੰਮ ਨੂੰ ਚੱਲਦੀ ਨੂੰ ਕਾਵਾ ਕਾਫੀ ਸਮਾਂ ਹੋ ਗਿਆ, ਕਿ ਕਿੰਨਾ ਕੁ ਨਸ਼ਾ ਜਿਹੜਾ ਤੁਹਾਡੇ ਪਿੰਡ 'ਚ ਹੁਣ ਘੱਟ ਵਾ?
ਨਸ਼ਾ ਘੱਟ ਤੇ ਚਲੋ ਅ, ਫਰਕ ਤੇ ਪੈ ਗਿਆ ਵਾ। ਪਹਿਲਾਂ ਤਾਂ ਬਹੁਤ ਜ਼ਿਆਦਾ ਨਸ਼ਾ ਸੀ ਇੱਥੇ, ਹੁਣ ਥੋੜ੍ਹਾ ਜਿਹਾ ਲੋਕਾਂ ਦੇ ਮਨਾਂ ਦੇ ਡਰ ਆਪਣਾ ਅੰਦਰ ਅ, ਡਰ ਆ, ਉਹਦਾ ਕਰਕੇ ਥੋੜ੍ਹਾ ਜਿਹਾ ਮਤਲਬ ਕੰਮ ਘਟਿਆ ਅੱਗੇ ਨਾਲੋਂ।
ਅਸੀਂ
ਬਾਕੀ ਇਹ ਆ ਵੀ ਥੋੜ੍ਹਾ ਜਿਹਾ ਅ, ਹੋਰ ਸਰਕਾਰ ਸਖਤ ਹੋਵੇ ਤੇ ਸ਼ਾਇਦ ਉਹ ਖਤਮ ਨਹੀਂ ਹੋ ਸਕਦਾ।
ਜਿਸ ਤਰ੍ਹਾਂ Punjab ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਚੁੱਕੀ ਗਈ ਆ, ਇਹਦੇ ਨਾਲ ਜਿਸ ਤਰ੍ਹਾਂ ਹੁਣ ਮਾਤਾ ਜੀ ਦਾ ਘਰ ਵਾ, ਬਜ਼ੁਰਗ ਵਿਚਾਰੀ ਰੋਂਦੀ ਸੀ, ਉਹਦਾ ਪੋਤਰਾ ਵੀ ਰੋ ਰਿਹਾ ਸੀਗਾ ਵੀ ਉਹ ਜਿਹੜੇ ਬੱਚੇ ਇਹਨਾਂ ਦੇ ਜੇਲ੍ਹ ਵਿੱਚ ਵਾ, ਜਿਹੜਾ ਨਸ਼ਾ ਦਾ ਵਾ, ਤਾਂ ਅਹ, ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਨਹੀਂ, ਗੱਲ ਚਲੋ ਠੀਕ ਆ, ਹੁਣ ਸਾਰੇ ਤੇ ਨਸ਼ਾ ਵੇਚ ਕੇ ਨਹੀਂ ਮਤਲਬ ਮਕਾਨ ਬਣਾਏ ਹੋਏ, ਕਈ ਤੇ ਚਲੋ ਉਹਨਾਂ ਵਿਚਾਰਿਆਂ ਨੇ ਆਪਣੀ ਮਿਹਨਤ ਕਰਕੇ ਬਣਾਏ। ਹੁਣ ਗਾਂਹ ਬੱਚੇ ਉਹਨਾਂ ਦੇ ਮਤਲਬ ਗਲਤ ਰਸਤੇ ਤੇ ਤੁਰ ਪਏ ਆ, ਤੇ ਹੁਣ ਉਹਦਾ ਤੇ ਖਮਿਆਜਾ ਤੇ ਫਿਰ ਹੁਣ ਮਾਂ ਪਿਓ ਨੂੰ ਭੁਗਤਣਾ ਹੀ ਪੈਣਾ ਵਾ।
ਜਿਹੜਾ ਨਸ਼ਾ ਨਸ਼ਾ ਜਿਹੜੇ ਨਸ਼ਾ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਨਸ਼ਾ ਕਰ ਰਹੇ ਆ, ਉਹ ਉਹਨਾਂ ਨੂੰ ਤੇ ਇਹੀ ਬੇਨਤੀ ਆ ਵੀ ਆਪਣਾ ਤੁਸੀਂ ਚੰਗੇ ਰਸਤੇ ਪਾਓ, ਨਸ਼ਾ ਨਾ ਕਰੋ, ਤੇ ਜੇ ਨਹੀਂ ਕਰਾਂਗੇ ਤਾਂ ਨਾ ਕੋਈ ਵੇਚੂਗਾ, ਤੇ ਮਤਲਬ ਵੀ ਸਾਫ ਸੁਥਰਾ ਆਪਣਾ ਜੀਵਨ ਤੁਸੀਂ ਜੀਓ।
ਦੇਖੋ ਜੀ, ਅਸੀਂ ਜੰਡ- ਅਹ ਪਿੰਡ Jandialaguru ਨੇੜੇ ਪਿੰਡ ਧਾਰੜ ਵਿਖੇ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਪਿੰਡ ਵਾਸੀ ਦੱਸ ਰਹੇ ਆ ਵੀ ਜਿਹੜਾ ਜਿਹੜੀ ਮੁਹਿੰਮ Punjab ਸਰਕਾਰ ਵੱਲੋਂ ਮੁਹਿੰਮ ਵਿੱਢੀ ਗਈ ਆ, ਇਹ ਬਹੁਤ ਸ਼ਲਾਘਾਯੋਗ ਆ ਔਰ ਇਹ- ਇਹਦੇ ਨਾਲ ਜਿਹੜਾ ਵਾ ਨਸ਼ਾ ਕਾਫੀ ਘੱਟ ਹੋ ਰਿਹਾ ਵਾ, ਕਿਉਂਕਿ ਜਿਹੜੇ ਲੋਕਾਂ ਨੇ ਨਸ਼ਾ ਤਸਕਰਾਂ ਦੇ ਜਿਹੜੇ ਦੋ ਨੰਬਰ ਦੀ ਕਮਾਈ ਦੇ ਨਾਲ ਜਿਹੜੇ ਘਰ ਬਣਾਏ ਆ ਆ ਔਰ ਉਹਨਾਂ ਦੇ ਜਿਹੜੇ ਘਰ ਅੱਜ ਢਾਏ ਗਏ, ਕਾਫੀ ਦੋ ਤਿੰਨ ਜਿਹੜੇ ਘਰ ਢਾਏ ਗਏ ਆ। Jandialaguru ਤੋਂ ਜਨਰਲ ਸਪੋਕਸ ਲਈ ਅਸ਼ਵਨੀ ਸ਼ਰਮਾ ਦੀ।